ਮੇਰਾ ਨਾਮ ਮੀਨੂਆ ਐ ਮੇਰੇ ਮਦਰ ਇਨ-ਲੋ ਐ ਇਹਨਾਂ ਦਾ ਨਾਮ ਲਲਿਤਾ ਐ ਅਸੀਂ ਪੁਰਾਣਾ ਬਾਸਟਾਂਡ ਜੀਟੀ ਰੋਡ ਪੁਰਾਣੀ ਸਬਜੀ ਮੰਡੀ ਤੇੰਨੇ ਆ ਬਸ ਮੰਮੀ ਓਦਾਂ ਹੀ ਬੈਠੇ ਬੈਠੇ ਖਾਣਾ ਖਾ ਰਹੇ ਸੀ ਖਾਣਾ ਖਾ ਕੇ ਮੰਮਾ ਕਹਿੰਦਾ ਕਿ ਆਚਾਰ ਲੈਣਨੇ ਆ ਕਿ ਆਚਾਰ ਪਾ ਲੈਣਨੇ ਆ ਸਾਹਮਣੇ ਨੀਚੇ ਹੀ ਸਾਡੇ ਆਚਾਰ ਮਿਲਦੇ ਆ ਨੀਚੇ ਆਚਾਰ ਲੈਣ ਗਏ ਆ ਬਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ ਅਜੇ ਨੀਚੇ ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ ਬੰਦੇ ਨੇ ਬੱਸ ਐ ਹੀ ਕਿਹਾ ਵਾ ਕਿ ਮੈਨੂੰ ਮੈਂ ਹਰ ਦੁਆਰੋਂ ਆਇਆ ਵਾਂ ਮੈਨੂੰ ਬਵਾਸੀਰ ਦੀ ਬਿਮਾਰੀ ਐ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਐ ਫਤਾਉ ਤੋਂ ਮੰਮੀ ਨੇ ਪਤਾ ਨਹੀਂ ਕਾਲਰ ਰੋਡ ਵਾਲ ਦੱਸਿਆ ਜਾਂ ਅੱਧਾ ਦੱਸਿਆ ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ ਉਹ ਗਈ ਸੀ ਨਾਲ ਤੇ ਉਹਨਾਂ ਨੇ ਮੰਮੀ ਦੇ ਸਿਰ ਤੇ ਹੱਥ ਰੱਖਤਾ ਹੱਥ ਰੱਖ ਕੇ ਉਹਨਾਂ ਨੇ ਮਤਲਬ ਅੱਧੇ ਗੱਲਾਂ ਵਿੱਚ ਇੱਕ ਨਾਲ ਲੇਡੀ ਸੀ ਉਹਨਾਂ ਨੇ ਮਤਲਬ ਅੱਧੇ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਪੈਂਦੇ ਮਤਲਬ ਆਮਬ ਕਿੱਥੋਂ ਲੰਦੇ ਹੋ ਕਿਦਾਂ ਮਤਲਬ ਐਸਾ ਗੱਲਾਂ ਵਿੱਚ ਲਾ ਕੇ ਫਿਰ ਉਹ ਜੈਟਸ ਨੇ ਮੰਮੀ ਦੇ ਸਿਰ ਤੇ ਹੱਥ ਰੱਖਿਆ ਮੰਮੀ ਨੂੰ ਨਹੀਂ ਪਤਾ ਲੱਗਾ ਉਹ ਵਾਪਿਸ ਜੁੱਕੋ ਬੈਂਕ ਦੀ ਪੌੜੀਆਂ ਗਈਆਂ ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦਿਆਂ ਬਾਰ ਬਾਰ ਗਰੰਭੀਆਂ ਚੂੜੀਆਂ ਵਾਂ ਉਹ ਲਵਾਈਆਂ ਮੁੰਦਰੀ ਹੀ ਉਹ ਲਵਾਈਏ ਹੋਰ ਕਹਿੰਦੇ ਹੀ ਪੈ ਹੈਗੇ ਤੇ ਇਹਦੇ ਵਿੱਚ ਪਾ ਦੋ ਮੰਮੀ ਕੋ 20 ਰੁਪਏ ਗਏ ਆ ਚਾਰ ਮਤਲਬ ਅੰਬ ਕਟਵਾਏ ਸੀ ਉਹ ਉਹਦੇ 20 ਰੁਪਏ ਲੈ ਕੇ ਗਏ ਸੀ ਉਹ 20 ਰੁਪਏ ਵਿੱਚ ਪਾਇਆ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾ ਕੇ ਲੈ ਕੇ ਨੇ ਤੇ ਹੁਣ ਐਫ ਆਰ ਮਤਲਬ ਸਟੇਟਮੈਂਟ ਲਖਵਾਈ ਦੀ ਆ ਥਾਣੇ ਸਟੇਟਮੈਂਟ ਸਾਨੂੰ ਅਚੋ ਸਾਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ ਅਸੀਂ ਤੁਹਾਨੂੰ ਮਤਲਬ ਕੀ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਤੇ ਪਤਾ ਕਰਕੇ ਤੁਹਾਨੂੰ ਦੱਸ ਦਵਾਂਗੇ ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ ਕੈਮਰੇ ਉਹਦੇ ਵਿੱਚ ਆਪਣਾ ਸੀਸੀਟੀਵੀ ਵਿੱਚੋਂ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਮੈਂ ਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਸਤ ਬਣਿਆ ਕਿ ਆਪਾਂ ਜਲਦ ਤੋਂ ਜਲਦ ਉਹ ਬੰਦੇ ਫੜ ਲਵਾਂਗੇ ਮੈਂ ਇਹ ਹੀ ਕਹਿਣਾ ਚਾਹਾਂਗੀ ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਛੁਰ ਤੋਂ ਪਾਈਆਂ ਸੀ ਉਹਨਾਂ ਨੇ ਪਾਈਆਂ ਹੀ ਆਪਣੀਆਂ ਛੁਰ ਤੋਂ ਝੂੜੀਆਂ ਪਾਈਆਂ ਸੀ ਇਹ ਜਮਾਨਾ ਕਿ ਅੱਜ ਕੱਲ ਸੋਨਾ ਪਾ ਕੇ ਬਾਹਰ ਨਾ ਨਿਕਲੋ ਤੇ ਇੱਕ ਜੜੇ ਆ ਬੰਦੇ ਰੋਕਦੇ ਨੇ ਪੁੱਛਦੇ ਨੇ ਰਸਤੇ ਪੁੱਛਦੇ ਨੇ ਜਾਂ ਕੁਝ ਪੁੱਛਦੇ ਨੇ ਬਿਲਕੁਲ ਵੀ ਇਹਨਾਂ ਕੋਲ ਨਾ ਖੜੇ ਹੋਵੋ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ ਚਾਂਤੇ ਵਿੱਚ ਨਾ ਆਓ ਹੁਣ ਉਹਨਾਂ ਨੇ ਪਤਾ ਨਹੀਂ ਕੀ ਸੁੰਗਾਇਆ ਕੀ ਕੀਤਾ ਬਟ ਮੈਂ ਇਹੀ ਕਹਿਣਾ ਚਾਹਾਂਗੀ ਕਿਸੇ ਦੇ ਕੋਲ ਨਾ ਖੋ ਅਨਨੋਨ ਬੰਦੇ ਕੋਲ ਕਿਸੇ ਕੋਲ ਨਾ ਖੜੇ ਹੋਵੋ ਬਾਕੀ ਇਹ ਹੈ ਕਿ ਜੜੇ ਇਹੋ ਜਿਹਾ ਫਰੋਡ ਕਰਦੇ ਨੇ ਨੁਕਸਾਨ ਹੁੰਦਾ ਹੈ ਤਾਂ ਉਹ ਪਤਾ ਅੱਜ ਕੱਲ੍ਹ ਚੀਜ਼ਾਂ ਜਸਤਰਾ ਬਣਾਈਆਂ ਜਾਂਦੀਆਂ ਹਨ ਤੇ ਮੈਨੂੰ ਚੰਨੀ ਆ ਕਿ ਇਹ ਜਿਹੜੇ ਗਰੋ ਹੈ ਜੋ ਵੀ ਕਰਦੇ ਨੇ ਕੰਮ ਹੈ ਇਹ ਜਲਦ ਤੋਂ ਜਲਦ ਪੜਿਆ ਜਾਣਾ